ਸਿਨੇਮਾ ਘਰ ਦੇਖ ਸਕਦੇ ਹੋ ਤੁਸੀਂ। ਇਹ ਤੁਸੀਂ ਦੇਖ, ਕੱਲ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਆ, ਦੇਖ ਸਕਦੇ ਹੋ ਤੁਸੀਂ। ਬਾਰਾਂ ਸਤੰਬਰ ਦੋ ਹਜ਼ਾਰ ਪੱਚੀ, ਪੰਜਾਬੀ ਆ ਗਏ ਹੋ। ਦੂਜੀ ਫਿਲਮ ਜੀ ਇਹ ਲੱਗ ਰਹੀ ਹੈ ਜੀ ਇੱਥੇ ਹੀਰ ਐਕਸਪ੍ਰੈਸ, ਇਹ ਵੀ ਕੱਲ੍ਹ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਕੱਲ੍ਹ ਹੀ ਸਿਨੇਮਾ ਘਰਾਂ ਦੇ ਵਿੱਚ ਆ ਜਾਊਗੀ। ਮਲੇਰਕੋਟਲਾ ਦੇ ਅੰਦਰ ਆ ਰਹੀ ਹੈ ਇਹ, ਕੱਲ੍ਹ ਤੋਂ ਸ਼ੋਅ ਸਟਾਰਟ ਹੈ ਜੀ। ਲੀ ਪਲਾਜ਼ਾ ਦੇ ਅੰਦਰ ਜੋ ਥੀਏਟਰ ਨੇ, ਦੋ ਥੀਏਟਰ ਹੈ ਅੰਦਰ, ਇੱਕ ਥ੍ਰੀ ਡੀ, ਇੱਕ ਟੂ ਡੀ। ਫਿਲਮ ਚਲਾਉਣ ਦੇ ਜਿਹੜੇ ਆਪਣੀ ਮਸ਼ੀਨਰੀ ਆ, ਉਹਦੇ ਆਪਰੇਟਰ ਨੇ। ਕੀ ਨਾਮ ਹੈ ਜੀ ਸਰਦਾਰ ਜੀ? ਤਾਰ ਕਿੰਨੀ ਦੇਰ ਤੋਂ ਅ, ਕਰਦੇ ਹੋ ਜੀ ਕੰਮ ਤੁਸੀਂ?
ਮੈਨੂੰ ਤਾਂ ਪੰਦਰਾਂ ਸਾਲ ਹੋ ਗਏ, ਸੋਲਾਂ ਸਾਲ।
ਪੰਦਰਾਂ ਸੋਲਾਂ ਸਾਲ। ਹੋਰ ਠੀਕ ਤੁਸੀਂ?
ਪਹਿਲਾਂ ਚ
ਹਾਂਜੀ।
ਅਠਾਰਾਂ ਸਾਲ ਲਾਏ ਨੇ, ਮੋਤੀ 'ਚ ਚਾਰ ਸਾਲ ਲਾਏ ਨੇ।
ਇਹ ਕਿਹੜਾ ਸਿਨੇਮਾ ਜੀ?
Two D three D Lee Plaza cinema.
Malerkotla ਦੇ ਅੰਦਰ ਹੈ ਜੀ ਇਹ ਸਿਨੇਮਾ, ਲੀ ਪਲਾਜ਼ਾ ਦੇ ਅੰਦਰ। ਚੱਲਦੇ ਹਾਂ ਜੀ ਆਪਾਂ।
Scorpio season. You know.
ਇਹ ਹੈਗਾ ਜੀ ਓਮ ਨਿਕਸ ਓਮਨਿਕਸ ਡਾਂਸ ਸਟੂਡੀਓ ਜੀ, ਜਿੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ। ਆ ਸਾਰੇ ਬੱਚੇ ਜਿਹੜੇ ਹੈਗੇ ਆ, ਇਹ ਡਾਂਸ ਸਿੱਖਣ ਵਾਸਤੇ ਆਏ ਹੋਏ ਨੇ ਤੇ ਤੁਹਾਨੂੰ ਆਪਾਂ ਓਨਰ ਨੂੰ ਮਿਲਾਉਂਦੇ ਆ।
ਹੈਲੋ ਜੀ।
ਹੈਲੋ, ਹਾਂਜੀ ਸਰ, ਇਹ ਨੇ ਜੀ ਓਨਰ ਇੱਥੇ ਦੇ।
ਹੈਲੋ ਜੀ, ਹੋਰ? ਜੀ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੈਰੀ।
ਗੈਰੀ।
ਗੈਰੀ। ਐਂਡ ਜੀ, ਮੈਂ ਥੋੜਾ ਟੂ ਮੰਥਸ ਹੋਈ, one one and half month ਹੋਇਆ।
ਤੇ ਕਦੋਂ ਤੋਂ ਸਟਾਰਟ ਕੀਤਾ ਹੈ ਜੀ ਤੁਹਾਡਾ ਇਹ?
ਮੈਂ ਵੈਸੇ ਪਹਿਲਾਂ ਸਾਊਥ ਕੋਰੀਆ ਕਰਦਾ ਸੀ। ਸਾਊਥ ਕੋਰੀਆ ਤੋਂ ਆਇਆ, ਪਹਿਲਾਂ ਸਾਊਥ ਕੋਰੀਆ ਡਾਂਸ ਸਿਖਾਉਂਦਾ ਸੀ ਤੇ ਹੁਣ ਇੱਥੇ ਆ ਕੇ ਮੈਂ ਡਾਂਸ ਸਟੂਡੀਓ ਆਪਣੀ ਓਪਨ ਕੀਤਾ। ਏਟ ਇਅਰਸ ਮੈਂ ਸਾਊਥ ਕੋਰੀਆ ਸਿਖਾਉਂਦਾ ਰਿਹਾ, ਉਸ ਤੋਂ ਪਹਿਲਾਂ ਵੀ ਮੇਰੀ ਡਾਂਸ ਸਟੂਡੀਓ ਸੀਗੀ ਤੇ ਬਸ ਵਾਪਿਸ ਆ ਕੇ ਫਿਰ ਦੁਬਾਰਾ ਸੇਮ ਆਪਾਂ ਸਟੂਡੀਓ ਓਪਨ ਕੀਤਾ ਤੇ ਤੁਸੀਂ ਦੇਖ ਹੀ ਰਹੇ ਹੋ ਬੱਚੇ।
ਕੀ ਨਾਮ ਹੈ? ਇੱਕ ਵਾਰੀ ਸਟੂਡੀਓ ਦਾ ਨਾਮ ਬੋਲੋ ਜੀ।
ਓਮਨਿਕਸ ਡਾਂਸ ਸਟੂਡੀਓ ਆਪਣੇ ਸਟੂਡੀਓ ਦਾ ਨਾਮ।
ਇਹ ਲੀ ਪਲਾਜ਼ਾ ਦੇ ਵਿੱਚ?
ਲੀ ਪਲਾਜ਼ਾ, ਫਸਟ ਫਲੋਰ, ਕਾਲਜ ਦੇ ਵਿੱਚ।
ਓਕੇ ਸਰ, ਚਲੋ ਭਈਆ, ਚਲਿਏ ਓਮ ਨਿਕਸ
ਹਾਂਜੀ, ਓਮਨਿਕਸ।
ਜੀ। ਆ ਚਲਿਏ ਬੇਟੇ, ਡਾਂਸ ਸਟੂਡੀਓ ਜਿੱਥੇ ਡਾਂਸ ਸਿਖਾਇਆ ਜਾਂਦਾ ਜੀ ਤੇ ਆਪਾਂ ਕਰ ਚੁੱਕੇ ਆ ਜੀ। ਤੁਸੀਂ ਇੱਥੇ ਆ ਕੇ ਆਪਣਾ ਡਾਂਸ ਸਿੱਖ ਸਕਦੇ ਹੋ, ਲੇਡੀਜ਼, ਜੈਂਟਸ। ਚੱਲਦੇ ਜੀ ਆਪਾਂ ਹੋਰ ਨਵੇਂ ਡੈਸਟੀਨੇਸ਼ਨ ਦੇ ਉੱਤੇ। ਇਹ ਅਰੋਮਾ ਬੋਡੀ ਮਸਾਜ ਸੈਂਟਰ ਹੈ ਜੀ ਤੇ ਸਲੂਨ ਵੀ ਆ, ਦੇਖ ਸਕਦੇ ਹੋ। ਇਹ ਲੀ ਪਲਾਜ਼ਾ ਦੇ ਅੰਦਰ ਹੀ ਆ ਜੀ। ਤੁਸੀਂ ਆਪਣਾ ਇੱਥੇ ਆ ਕੇ ਮਸਾਜ ਕਰਾ ਸਕਦੇ ਹੋ। ਇਹ ਹੈਗਾ ਜੀ ਜਸਟ ਵੈਲ ਲਾਈਫ ਜਿਮ। ਹਾਂਜੀ ਸਰ, ਕੀ ਹਾਲ ਚਾਲ ਨੇ ਜੀ?
जी, बढ़िया जी सर।
ਕੀ ਨਾਮ ਹੈ ਜੀ ਤੁਹਾਡਾ?
ਜੀ, ਸ- ਸੈਯਦ ਮਜ਼ਾਹਿਰ।
ਅੱਛਾ ਜੀ, ਤੁਸੀਂ ਇੱਥੇ ਦੇ ਓਨਰ ਹੋ ਜੀ?
ਜੀ।
ਹਾਂ ਸਰ, ਤੁਸੀਂ ਦੱਸੋਗੇ ਵੀ ਕੀ ਨਾਮ ਹੈ ਜਿਮ ਦਾ?
Fitness world gym.
ਹਾਂਜੀ, ਦਿਖਾਣੇ ਆ ਜੀ ਤੁਹਾਨੂੰ ਆਪਾਂ ਜਿਮ। ਇਹ ਅਲੱਗ-ਅਲੱਗ ਮਸ਼ੀਨਾਂ ਨੇ ਜੀ, ਇਹਨਾਂ ਤੇ ਤੁਸੀਂ ਐਕਸਰਸਾਈਜ਼ ਲਾ ਸਕਦੇ ਹੋ।
ਇਹ ਟ੍ਰਾਈਸੈਪ ਮਸ਼ੀਨ ਹੈ ਜੀ, ਦੇਖ ਸਕਦੇ ਹੋ ਜੀ, ਚੈਸਟ ਲੱਗ ਰਹੀ ਹੈ। ਇਹ ਬਾਈਸੈਪ ਮਸ਼ੀਨ ਹੈ ਜੀ। ਇਹ ਹੈਗਾ ਜੀ ਲੀ ਪਲਾਜ਼ਾ ਮਾਲ, ਕਾਲਜ ਰੋਡ ਜੀ। ਇਹ ਰਾਤ ਦਾ ਵਿਊ ਆ ਜੀ, ਸ਼ਾਮ ਵੇਲੇ ਦਾ। ਇਹ ਆ ਗਿਆ ਜੀ ਚੌਂਕ, ਕਾਲਜ ਰੋਡ, ਹੰਗਰੀ ਪੁਆਇੰਟ ਦੇ ਕੋਲ ਚੌਂਕ ਵਿੱਚ ਆ ਗਏ ਜੀ ਆਪਾਂ। ਇਹ ਹੈਗੇ ਆ ਜੀ ਮਹਿੰਦਰਾ ਟਰੇਡਰ ਬੁੱਕ ਸੈਲਰ ਹੈ ਜੀ ਇਹ। ਇੱਥੋਂ ਪਤਾ ਕਰਦੇ ਆ ਇਹਦਾ ਪੇਪਰ ਬੋਰਡ ਬੈਗ। ਆ ਦੇਖ ਵੀ ਇੱਧਰ ਪਸੰਦ ਕਰ ਲਾ।
ਬਾਈ ਅਸਾਈਨਮੈਂਟਾਂ ਦੇ ਪੇਪਰ ਹੋਣੇ।
ਇਹ ਕੁੜੀਆਂ ਵਾਲਾ, ਇਹ ਵੀ ਕੁੜੀਆਂ ਵਾਲਾ।
ਆਹ ਪਸੰਦ ਆਇਆ ਜੀ ਬੈਗ ਮਾਈਕਲ ਦੇ। ਆ ਪਾ ਲਾ।
ਦਾਦੀ, ਟਿਫਨ ਕਿੱਚ ਪਾਊਗਾ?
ਟਿਫਨ ਟੁਫਨ ਪੈ ਜਾਣਾ ਬਾਹਰਲੀ ਸਾਈਡ ਤੇ।
ਕਲਰ ਲਾ ਦੋ, ਇਹ ਕਲਰ ਲਾ ਦੋ।
ਇਹ ਹੈਗਾ ਜੀ ਕਾਲਜ ਰੋਡ, ਕਾਲਜ ਦੇ ਕੋਲੇ ਹੀ। ਦੇਖ ਸਕਦੇ ਹੋ ਜੀ ਕਿੰਨਾ ਰਸ਼ ਆ। ਅਸੀਂ ਖੜੇ ਆ ਜੀ ਮਹਿੰਦਰਾ ਟਰੇਡਰ ਬੁੱਕ ਸੈਲਰ ਦੇ ਕੋਲ। ਦੇਖੋ ਰਸ਼, ਰਸਤਾ ਨਹੀਂ ਮਿਲ ਰਿਹਾ ਜੀ, ਉਹ ਪਰਲੀ ਸਾਈਡ ਤੇ ਜਾਣਾ ਅਸੀਂ। ਆ ਜਾ।
ਇਹ ਲੈ ਜੀ ਚਿਕਨ ਦੇ ਪਕੌੜੇ। ਮਾਈਕਲ ਖਾਣ ਵਾਸਤੇ ਖਾਣ ਵਾਸਤੇ ਤਿਆਰ ਆ ਬੈਠਾ ਇਹ। ਆ ਪਏ ਨੇ ਪਕੌੜੇ। ਆਹ ਦੇਖੋ ਜੀ, ਬੰਦੇ ਨੇ ਕੀ ਕੀਤਾ ਹੋਇਆ ਆ, ਸੋਡਾ ਨਾਲ ਪੀ ਜਾਂਦਾ ਜੀ, ਕੋਕਾ ਕੋਲਾ ਸੋਡਾ ਜਿੱਦ ਕਰਕੇ ਪੀ ਰਿਹਾ ਇਹ। ਹਾਂ ਵੀ ਬੋਲ, ਕਿਵੇਂ ਆਇਆ ਮਜ਼ਾ?
ਵਧੀਆ।
ਮਜ਼ਾ ਆਇਆ?
ਹਮ।
ਕਿੱਦਾਂ ਟੇਸਟੀ ਲੱਗੇ ਚਿਕਨ ਦੇ ਪਕੌੜੇ?
ਬਹੁਤ ਵਧੀਆ।
ਮਜ਼ਾ ਆਇਆ ਪੂਰਾ?
ਹਾਂ।
ਹੋਰ ਦੱਸ, ਕੀ ਹੈ ਬ- ਗੱਲਬਾਤ ਕੋਈ?
ਠੀਕ ਆ।
ਦੋਸਤੋ, ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਚੱਲਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਬਾਏ।